ਲਓ ਜੀ, ਇਹ ਹੁਣ ਬੋਨਫਾਇਰ ਹੋਣ ਜਾ ਰਹੀ ਹੈ, ਸਾਹਮਣੇ ਡੀਜੇ ਨਾਈਟ ਤੇ ਮਹਿਫਲਾਂ ਹੁਣ ਸਜਣਗੀਆਂ, ਟੇਬਲਾਂ ਤੇ ਰੰਗਮੰਚ ਹੋਣਗੇ। ਤੇ ਇਧਰ ਸਾਡੇ ਸਾਰੇ ਰਾਈਡਰ ਬ੍ਰਦਰ ਹੁਣ ਥੋੜ੍ਹੀ ਦੇਰ ਬਾਅਦ ਵਜਦ ਚ ਆ ਜਾਣਗੇ। ਆਇਓ, ਮੁੰਡਿਆਂ ਨੂੰ ਭੇਜ ਦਿੰਦੇ, ਨੌਜਵਾਨ ਹੈਗੇ ਆ। ਭਾਜੀ।
ਹਾਂਜੀ, ਆ ਜਾਓ ਭਾਜੀ।
ਐਮਬੀਆਰ ਸਟਾਈਲ ਦੇ ਵਿੱਚ ਆਪਾਂ ਡਾਕਟਰ ਪ੍ਰਦੀਪ ਕੁੱਲਰ, ਜਿਹੜੇ ਕਿ ਸਾਡੇ ਅੰਮ੍ਰਿਤਸਰ ਦੇ ਸੀਨੀਅਰ ਰਾਈਡਰ ਨੇ, ਆਪਾਂ ਬਰਥਡੇ ਵਿਸ਼ ਕਰ ਰਹੇ ਹਾਂ ਉਹਨਾਂ ਨੂੰ।
ਅੱਗੇ।
ਅਸੀਂ ਹਰ ਵਾਰੀ ਫੋਨ ਤੇ ਕਰਦੇ ਹਰ ਨੂੰ, ਅੱਜ ਅਸੀਂ ਲਾਈਵ ਕਰ ਰਹੇ ਹਾਂ ਜੀ।
ਇਹ ਲਿਖਿਆ ਸੰਦੀਪ ਦਾ ਹੋਣਾ ਮੈਨੂੰ ਲੱਗਦਾ।
ਭਾਜੀ, ਤੁਸੀਂ ਗਾਓਗੇ।
ये आए, बार बार दिल ये गाए, तुम जियो हज़ारों साल, ये मेरी है आरज़ू। Happy birthday to you.
Happy birthday to you.
Happy birthday to Doctor Pradeep Kullar.
Happy birthday to you.
Love you ਭਾਜੀ, ਲਵ you ਜੀ।
Thank you, thank you ਭਾਈਓ। ਇਸ ਲੈਵਲ ਤੇ ਕਦੀ ਵੀ ਜਨਮ ਦਿਨ ਨਹੀਂ ਮਨਾਇਆ ਗਿਆ।
ਵਾਓ।
So nice of you.
Love you ਭਾਜੀ, ਲਵ you.
पप्पी गैंग में शामिल हो रहे हैं आप आज।
ਭਾਜੀ, ਇਹੋ ਜਿਹੇ ਵਧੀਆ ਵਧੀਆ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਧੁੱਪ ਵਾਲੀ ਸਵੇਰ ਦੇ ਵਿੱਚ।
ਆਹੋ,
ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ। ਸੂਰਜ ਦਿਖਾਉਣਾ, ਸੂਰਜ। ਲੈ ਪੰਜਾਬ ਵਾਲਿਓ, ਅਬ ਮੈਨੂੰ ਲੱਗਦਾ ਨਹੀਂ ਕਿ ਆਪਣੇ ਜੀਰੇ ਇਲਾਕੇ ਦੇ ਵਿੱਚ ਸੂਰਜ ਅਜੇ ਆਇਆ ਹੋਵੇ। ਤੇ ਮੈਂ, ਢਿੱਲੋਂ ਤੇ ਆਪਣਾ ਗੈਵੀ ਸਾਹਿਬ ਤੇ ਹਰਚਰਨ ਚੋਹਲਾ ਕੱਲ੍ਹ ਘਰੋਂ ਨਿਕਲੇ ਆ, ਸੁਣਿਆ ਸੀਗਾ ਕਿ ਸੂਰਜ ਹੰਕੀ ਡੋਰੀ ਆ। ਤੇ ਅਸੀਂ ਇੱਥੋਂ ਕੋਸ਼ਿਸ਼ ਕਰਾਂਗੇ ਕਿ ਅੱਜ ਲੈ ਕੇ ਆਵਾਂਗੇ।
ਗੈਵੀ ਦੇ ਬੈਗ ਚ ਪਾਤਾ।
ਤੇ ਵੈਸੇ ਤਾਂ ਲਾਰੇ ਲੱਪੇ ਜੇ ਲਾਈ ਗਿਆ ਤਾਂ ਮੈਂ ਮਗਰ ਆ ਜਾਊਂਗਾ, ਮਗਰ ਆ ਜਾਊਂਗਾ।
ਆ ਜਾ ਹੁਣ।
ਪਰ ਅਸੀਂ ਕਿਹਾ ਵੀ ਨਹੀਂ, ਲੈ ਕੇ ਹੀ ਜਾਣਾ। ਆ ਜਿਹੜੇ ਜਿੰਨੇ ਵੀ ਬੰਦੇ ਜਾ ਰਹੇ ਆ ਦੋਸਤੋ, ਇਹ ਉਹ ਲੋਕ ਆ ਜਿਨ੍ਹਾਂ ਨੇ ਆਪਦਾ ਘਰ ਵਸਣ ਨਹੀਂ ਦਿੱਤਾ ਤੇ ਕਿਸੇ ਦਾ ਵਸਣ ਦੇਣਾ ਨਹੀਂ। ਆ ਵੀਡੀਓ ਬਣਾ ਬਣਾ ਪਾਈ ਜਾਂਦੇ ਆ, ਕਈਆਂ ਨੂੰ ਉਜਾੜੀ ਜਾਂਦੇ ਆ। ਕਈਆਂ ਨੂੰ ਕੁੱਟ ਪਵਾਤੀ ਇਹਨਾਂ ਨੇ।
ਗਲਤ ਅਫਵਾਹਾਂ ਫੈਲਾਉਂਦੇ ਵੀ ਇੰਨੇ ਬਣ ਜਾਂਦੇ ਆ, ਇੰਨੇ ਬਣ ਜਾਂਦੇ ਆ।
ਇਹ ਗਾਣਾ ਇੱਥੇ ਬਣਿਆ, ਪੱਟੇ ਗਏ ਨੀ ਜੁੰਡੇ ਤੇਰੇ ਨੀ ਯਾਰ। ਆਪਣੇ ਪਾਰਟੀ ਵਾਲੇ ਗਾਉਂਦੇ ਨੇ।
ਲਓ ਜੀ ਪਿਆਰਿਓ, ਆਪਾਂ ਪਹੁੰਚ ਗਏ ਆ ਲੇਕ ਤੇ, ਰਣਜੀਤ ਸਾਗਰ ਡੈਮ। ਨਾ ਨਾ, ਥੱਲੇ ਨਾ ਜਾਈਂ ਹਰਚਰਨ, ਥੱਲੇ ਨਾ ਜਾ, ਰਿਸਕ ਨਾ ਲੈ, ਕਿਉਂਕਿ ਪੱਥਰ। ਉਹ ਨਹੀਂ ਨਹੀਂ ਯਾਰ, ਉੱਧਰ ਦੀ ਜਾ। ਇੱਥੇ ਮੇਰੀ ਗੱਲ ਸੁਣ, ਇੱਥੋਂ ਉਤਰੇਂਗਾ ਨਾ ਤੂੰ, ਥੱਲੇ ਆ ਬੱਜਰੀ, ਪੈਰ ਸਲਿੱਪ ਹੋ ਗਏ। ਹਾਂ ਹਾਂ, ਰਿਸਕ ਨਾ ਲਿਆ ਕਰ ਤੂੰ, ਰਿਸਕ ਬਹੁਤ ਲੈਨਾ। ਕਿਉਂਕਿ ਆਹ ਪੱਥਰ ਤੋਂ ਤੂੰ ਇੱਕ ਵਾਰ ਰਿੜ੍ਹ ਗਿਆ ਨਾ, ਫਿਰ ਤੇਥੋਂ ਖੜ੍ਹਿਆ ਨਹੀਂ ਜਾਣਾ, ਬਹੁਤ ਜ਼ਿਆਦਾ ਢਲਾਣ ਆ, ਥੱਲੇ ਨਾ ਜਾਈਂ ਬਿਲਕੁਲ। ਹਾਂ, ਉੱਥੇ ਚਲਾ ਜਾ, ਪਰ ਥੱਲੇ ਨਾ ਜਾਈਂ, ਕਿਉਂਕਿ ਇੱਕ ਵਾਰ ਤੂੰ ਰੇੜੇ ਪੈ ਗਿਆ, ਫਿਰ ਥੱਲੇ ਹੀ ਤੁਰਿਆ ਜਾਏਂਗਾ। ਹਾਂ ਹਾਂ।
ਪੱਥਰ ਨੂੰ ਹੱਥ ਪੈਣਾ, ਪੱਥਰ ਨਾਲ ਜੋੜ।
ਲਓ ਵੀ ਦੋਸਤੋ, ਬਹੁਤ ਖੂਬਸੂਰਤ ਜਗ੍ਹਾ। ਪਾਣੀ ਨੂੰ ਵੇਖ ਕੇ ਵੈਸੇ ਹੀ ਮਨੁੱਖ ਦਾ ਖੁਸ਼ ਹੋਣਾ ਸੁਭਾਵਿਕ ਆ, ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਇਹ। ਪਾਣੀ, ਝੀਲਾਂ, ਦਰਿਆ, ਨਦੀਆਂ, ਨਹਿਰਾਂ, ਕਿਉਂਕਿ ਜਿਹੜਾ ਪਾਣੀ ਆ, ਇਹ ਮਨੁੱਖ ਦੀ ਮੁੱਢਲੀ ਲੋੜ ਆ। ਇਹਦੇ ਤੋਂ ਬਿਨਾਂ ਬੰਦਾ ਇੱਕ ਦਿਨ ਵੀ ਜਿੰਦਾ ਨਹੀਂ ਰਹਿ ਸਕਦਾ, ਜਦੋਂ ਕਿ ਭੋਜਨ ਤੋਂ ਬਿਨਾਂ ਮਹੀਨਾ, 30 ਦਿਨ, 40 ਦਿਨ ਤੱਕ ਬੰਦਾ ਜਿਉਂਦਾ ਰਹਿ ਸਕਦਾ। ਤੇ ਇੱਥੇ ਇਹ ਜਗ੍ਹਾ ਬਣੀ ਹੋਈ ਆ, mini Goa ਜਿਹਨੂੰ ਕਹਿੰਦੇ ਆ, ਖੂਬਸੂਰਤ ਜਗ੍ਹਾ। ਔਰ ਇੱਥੇ ਸਰਕਾਰੀ ਰੈਸਟ ਹਾਊਸ ਬਣੇ ਹੋਏ ਆ, ਕੈਂਪ ਸਾਈਟ ਬਣੀਆਂ ਹੋਈਆਂ, ਜਿੱਥੇ ਤੁਸੀਂ ਆ ਕੇ ਫੈਮਿਲੀ ਸਮੇਤ ਰਹਿ ਸਕਦੇ ਹੋ। ਪਰ ਪਰਸਨ ਉਹਨਾਂ ਦਾ ਹਿਸਾਬ ਕਿਤਾਬ ਜਿਹਾ ਹੈ, ਥੋੜ੍ਹਾ ਜਿਹਾ ਮਹਿੰਗਾ ਰੱਖਿਆ ਹੋਇਆ ਉਹਨਾਂ ਨੇ। ਮੈਂ ਅੱਜ ਤੋਂ ਕੋਈ ਸਾਲ ਕੁ ਪਹਿਲਾਂ ਪੁੱਛਿਆ ਸੀ, ਉਦੋਂ 3000 ਰੁਪਈਆ ਪਰ ਪਰਸਨ ਸੁਣਾਇਆ ਸੀ ਉਹਨਾਂ ਨੇ, ਤੇ ਇਕੱਲਾ ਖਣੀ ਬ੍ਰੇਕਫਾਸਟ ਇਨਕਲੂਡ ਸੀਗਾ। ਮਤਲਬ ਕਿ ਰੇਟ ਰੂਟ ਥੋੜ੍ਹੇ ਸੈੱਟ ਕਰਨ ਦੀ ਲੋੜ ਹੈਗੀ ਆ। ਤੇ ਬਾਕੀ ਜਗ੍ਹਾ ਬਹੁਤ ਖੂਬਸੂਰਤ ਆ। ਦੂਸਰੀ ਗੱਲ ਇਹ ਆ ਕਿ ਅਸਲ ਵਿੱਚ ਇਹੋ ਜਿਹੀਆਂ ਜਗ੍ਹਾ ਜਿਹੜੀਆਂ ਆਮ ਲੋਕਾਂ ਲਈ ਹੋਣੀਆਂ ਚਾਹੀਦੀਆਂ ਕਿ ਜਿਹੜਾ ਮਰਜ਼ੀ ਆ ਕੇ ਇੱਥੇ ਕੈਂਪਿੰਗ ਕਰ ਲਵੇ, ਪਰ ਪਤਾ ਨਹੀਂ ਕਿਉਂ ਬਾਜ਼ਾਰ ਇੱਥੇ ਆ ਜਾਂਦਾ। ਜਦੋਂ ਕਮਰਸ਼ਲਾਈਜੇਸ਼ਨ ਹੋ ਜਾਂਦਾ, ਉਦੋਂ ਫਿਰ ਜਿਹੜੇ ਲੋਕ ਇੱਥੇ ਜਿਨ੍ਹਾਂ ਦਾ ਰੋਜੀ ਰੋਟੀ ਜੁੜੀ ਹੁੰਦੀ ਆ, ਉਹ ਤੁਹਾਨੂੰ ਫ੍ਰੀ ਦੇ ਵਿੱਚ ਇੱਥੇ ਕੋਈ ਵੀ ਐਕਟੀਵਿਟੀ ਨਹੀਂ ਕਰਨ ਦਿੰਦੇ। ਤੇ ਇਹੋ ਜਿਹੀ ਗੱਲਬਾਤ ਹੁੰਦੀ। ਉਹ ਸਾਹਮਣੇ ਮੈਨੂੰ ਲੱਗਦਾ ਪਿੰਡ ਵੀ ਆ ਕੋਈ, ਉਹ ਸਾਹਮਣੇ ਵੀ ਬਣੇ ਹੋਏ ਆ, ਰਹਿਣ ਲਈ ਜਗ੍ਹਾ ਬਣੀ ਹੋਈ ਆ। ਤੇ ਗਿੱਲ ਸਾਹਿਬ ਗਏ ਹੋਏ ਆ ਵੀਡੀਓਗ੍ਰਾਫੀ ਕਰਨ ਤੇ ਫੋਟੋਆਂ ਫੋਟੋਆਂ ਕਰਦੇ ਆਪਾਂ ਇੱਥੇ। ਤੇ ਬਾਂਸਲ ਸਾਹਿਬ ਵੀ ਲੁਤਫ ਲੈ ਰਹੇ। ਬਾਂਸਲ ਸਾਹਿਬ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ।
ਆਨੰਦ ਆ ਰਿਹਾ?
ਹਾਂਜੀ, ਹਾਂਜੀ।
ਠੀਕ ਆ ਜੀ।
ਤੁਹਾਡੀ ਬਦੌਲਤ ਘੁੰਮ ਰਹੇ ਆ ਜੀ।
ਬਸ ਆਈਂ ਜੀ, ਪ੍ਰਮਾਤਮਾ ਜੋੜੀ ਰੱਖੇ ਸਾਰਿਆਂ ਨੂੰ। ਇਹ ਇਸ ਤਰ੍ਹਾਂ ਦੀ ਐਕਟੀਵਿਟੀਜ਼ ਵੀ ਹੈਗੀਆਂ ਤੇ ATV vehicle ਹੈਗੇ ਆ। 400 ਰੁਪਏ ਦੇ ਵਿੱਚ ਪਤਾ ਨਹੀਂ ਚਾਰ ਚੱਕਰ ਆ ਕਿ ਦੋ ਚੱਕਰ ਆ ਇਹਦੇ। ਇਹ ਆਪਣੇ ਨਾਲ ਵੀਰ ਇੱਕ ਸ਼ਾਹ ਵਾਲੇ ਤੋਂ ਆਇਆ ਸੀਗਾ, ਉਹਨੇ ਬੁੱਕ ਕਰਾਇਆ 400 ਚ, ਉਹਨੇ ਇੱਕ ਚੱਕਰ ਲਾ ਕੇ ਤੇ ਪਵਨ ਜੀ ਨੂੰ ਫੜਾਤਾ, ਉਹ ਹੌਲੀ ਹੌਲੀ ਆਰਾਮ ਨਾਲ ਆਪਦਾ ਮਜ਼ੇ ਲੈਂਦੇ ਹੋਏ ਆ ਰਹੇ ਆ। ਉਹ ਦੇਖੋ ਦੂਰ ਸਾਰੇ।
Hello, bye bye.
ਇੱਧਰ ਸਾਡੇ ਦੋ ਚੋਜੀ ਬੰਦੇ ਰੀਲਾਂ ਰੂਲਾਂ ਬਣਾ ਕੇ ਆ ਰਹੇ ਆ। ਪੱਗ ਬਾਹਲੀ ਸੋਹਣੀ ਆ ਮੁੰਡਿਆ ਤੇਰੀ।
ਤੇ
ਪੈਸੇ ਦੇ, ਤੁਸੀਂ ਤਾਂ ਹੀ ਟਲੇ ਸੀ, ਪੈਸੇ ਦੇ ਦਿਓਗੇ, ਦੇ ਦੇਣਗੇ। ਸਾਨੂੰ ਪਤਾ ਲੱਗ ਗਿਆ, ਸਾਨੂੰ ਪਤਾ ਲੱਗ ਗਿਆ ਇਹ ਟਲੇ ਆ ਇਹ। ਐ ਵੀ ਢੀਠ ਆ, ਅਸੀਂ ਦਿੱਤੇ ਨਹੀਂ। ਦੋਸਤੋ, ਇਸ ਟਾਈਮ ਅਸੀਂ ਬੈਠੇ ਹਾਂ ਜੁਗਿਆਲ। ਰਾਈਡ ਕਰਦੇ ਹਾਂ ਜਾਂ ਈਵੈਂਟ ਅਟੈਂਡ ਕਰਦੇ ਹਾਂ, ਕਈ ਵਾਰੀ ਕੁਝ ਦੋਸਤ ਮਿੱਤਰ ਬਣ ਜਾਂਦੇ ਆ, ਜਿਨ੍ਹਾਂ ਨਾਲ ਕਾਫੀ ਸਾਂਝਾਂ ਜੁੜੇ ਰਹੀਦਾ। ਬਹੁਤ ਸਾਰੇ ਮਿੱਤਰ ਹੁੰਦੇ ਆ, ਜਦੋਂ ਜਿਵੇਂ ਹੁਣ ਕੱਲ੍ਹ ਸੀਗੇ ਅਸੀਂ ਤਕਰੀਬਨ 200 ਬੰਦਾ ਇਕੱਠੇ ਸੀਗੇ, ਪਰ ਉਹਨਾਂ ਵਿੱਚੋਂ ਕੁਝ ਨਵੇਂ ਮਿੱਤਰ ਬਣੇ ਆ ਜਿਹੜੇ ਜੁੜੇ ਰਹਿਣਗੇ, ਕੁਝ ਮਿਲ ਜਾਂਦੇ ਆ। ਉਸੇ ਤਰ੍ਹਾਂ ਲਾਸਟ ਈਅਰ PHRM ਤੇ ਇਹ ਸਾਡਾ ਛੋਟਾ ਵੀਰ ਰੋਹਿਤ, ਇੱਕ ਚੋਪੜਾ ਸਾਹਿਬ, ਇਹ ਸਾਰੇ ਇਕੱਠੇ ਗਏ ਸੀਗੇ ਔਰ ਇਹਨਾਂ ਨਾਲ ਅੱਛੀ ਸਾਂਝ ਬਣੀ ਆ। ਚੋਪੜਾ ਸਾਹਿਬ ਨਾਲ ਦੋ ਤਿੰਨ ਮੁਲਾਕਾਤਾਂ ਉਦੋਂ ਬਾਅਦ ਹੋਈਆਂ, ਪਰ ਇਤਫਾਕ ਬਸ ਇੱਧਰ ਆਇਆ ਵੀ ਆ ਮੈਂ, ਪਰ ਰੋਹਿਤ ਦੇ ਨਾਲ ਮੁਲਾਕਾਤ ਨਹੀਂ ਹੋ ਪਾਈ। ਫੋਨ ਤੇ ਗੱਲਬਾਤ ਹੋ ਜਾਂਦੀ ਰਹੀ ਹੈ ਜਦੋਂ ਇੱਧਰ ਆਏ ਆ, ਪਰ ਇਸ ਵਾਰ ਚਲੋ ਰੋਹਿਤ ਦੇ ਸਦਕਾ ਹੀ ਹੋ ਰਹੀ ਹੈ ਇਹ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਆ, ਸਟੇਟਸ ਚੈੱਕ ਕਰਕੇ ਫੋਨ ਕਰ ਲਿਆ ਰੋਹਿਤ ਨੇ। ਬੈਠੇ ਆ, ਗੱਲਾਂ ਬਾਤਾਂ ਹੋ ਰਹੀਆਂ, ਪੁਰਾਣੀਆਂ ਗੱਲਾਂ ਸਾਂਝੀਆਂ ਹੋ ਰਹੀਆਂ, ਕੁਝ ਨਵੇਂ ਤਜਰਬੇ ਸਾਂਝੇ ਹੋ ਰਹੇ ਆ। ਨਾਲ ਸਾਡੇ ਬਾਂਸਲ ਸਾਹਿਬ ਆ, ਇਹਨਾਂ ਨੂੰ ਅਸੀਂ ਚੇਟਕ ਲਾ ਰਹੇ ਆ Bike riding ਦੀ। ਤੇ ਬਾਂਸਲ ਸਾਹਿਬ, ਘਰੋਂ ਗਾਲਾਂ ਗੂਲਾਂ ਪੈਣਗੀਆਂ, ਕੋਈ ਗੱਲ ਨਹੀਂ, ਤੁਸੀਂ ਘਬਰਾਉਣਾ ਨਹੀਂ, ਠੀਕ ਹੈ। ਹੌਲੀ ਹੌਲੀ ਆਪਦੇ ਬਰਤਨ ਇਕੱਠੇ ਕਰੀ ਜਾਣੇ ਆ ਤੇ ਬਾਈਕ ਰਾਈਡ ਲਾਈਫ ਦੇ ਵਿੱਚ ਤੁਹਾਡਾ ਸਵਾਗਤ ਆ। ਔਰ ਚੋਹਲਾ ਸਾਹਿਬ ਨੂੰ ਆਪਾਂ Bike riding life 'ਚ ਪਾਤਾ ਸੀਗਾ ਪਹਿਲਾਂ ਹੀ, ਤੇ ਇਸ ਵਾਰ ਮੋਹਰ ਲਾਤੀ ਆ ਕਿ ਇਹਨਾਂ ਨੂੰ ਜੈਕਟ ਵੀ ਲੈਤੀ ਆ। Bike riding ਦੀ ਜੈਕਟ ਤਾਂ ਚਲੋ ਪਹਿਲਾਂ ਲਈ ਸੀ, ਉੱਪਰਲੀ ਜਿਹੜੀ ਵੇਸਟ ਉਹ ਵੀ ਲੈਤੀ ਆ। ਤੇ ਹੁਣ ਬਾਂਸਲ ਸਾਹਿਬ ਦੀ ਵਾਰੀ ਆ, ਇਹਨਾਂ ਨੂੰ ਹੌਲੀ ਹੌਲੀ ਗੀਅਰ ਇਕੱਠੇ ਕਰਾਵਾਂਗੇ ਤੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਥੋੜ੍ਹਾ ਜਿਹਾ ਖਲਲ ਪਾਵਾਂਗੇ ਆਪਾਂ।
ਰਾਈਡ ਕਰਦੇ ਰਹੋਗੇ ਤਾਂ ਚੱਲਦੇ ਰਹਿਣੇ ਆ।
ਚੱਲਦੇ ਰਹਿਣੇ ਆ, ਸਹੀ ਗੱਲ ਹੈ। ਇਹ ਬ੍ਰਦਰਹੁੱਡ ਆ ਜੀ, ਕਿਉਂਕਿ ਬਾਈਕ ਰਾਈਡਰ ਵੀ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਉਹ ਬਾਈਕ ਰਾਈਡਰ ਹੁੰਦੇ ਆ ਜਿਹੜੇ ਸ਼ੌਂਕੀਆ ਥੋੜ੍ਹੀਆਂ ਥੋੜ੍ਹੀਆਂ ਲੰਬੀ ਦੂਰੀ ਦੀਆਂ ਰਾਈਡਸ ਕੱਢਦੇ ਆ। ਇੱਕ ਉਹ ਰਾਈਡਰ ਹੁੰਦੇ ਆ ਜਿਹੜੇ ਐਕਸਪਲੋਰਰ ਹੁੰਦੇ ਆ, ਜਗ੍ਹਾ ਨੂੰ, ਵੱਖ-ਵੱਖ ਜਗ੍ਹਾਵਾਂ ਨੂੰ ਐਕਸਪਲੋਰ ਕਰਨਾ ਉਹਨਾਂ ਦਾ ਸ਼ੌਂਕ ਹੁੰਦਾ। ਤੇ ਰੋਹਿਤ ਵੀ ਉਹਨਾਂ ਦੇ ਵਿੱਚੋਂ ਆ। ਤੇ ਸਾਨੂੰ ਇਸ ਤਰ੍ਹਾਂ ਦੇ ਰਾਈਡਰ ਆ ਜਿਹੜੇ ਉਹ ਚੰਗੇ ਲੱਗਦੇ ਆ। ਜਿਹੜੇ ਬ੍ਰੇਕਫਾਸਟ ਤੇ ਡਿਨਰ, ਲੰਚ ਤੇ ਪਰੌਠਾ ਰਾਈਡਰ, ਉਹ ਸਾਡੇ <laughs> ਫਿੱਟ ਨਹੀਂ ਬੈਠਦੇ, ਉਹ ਸਾਨੂੰ ਹਜ਼ਮ ਨਹੀਂ ਆਉਂਦੇ। ਇਹ ਆ ਗੱਲਬਾਤ। ਤੇ ਇੱਥੇ ਹੁਣ ਬੈਠੇ ਆ, ਚਾਹ ਪਾਣੀ ਪੀਵਾਂਗੇ, ਗੱਲਾਂ ਬਾਤਾਂ ਹੋਣਗੀਆਂ। ਸਮਾਂ ਰੁਕ ਜਾਂਦਾ ਜਦੋਂ ਦੋਸਤਾਂ ਕੋਲੇ ਬੈਠੀਦਾ, ਉਦੋਂ ਕੋਈ ਕਾਹਲੀ ਛੇਤੀ ਰਹਿੰਦੀ ਨਹੀਂ।